ਲਓ ਜੀ, MUKTA BAKERS KURALI 'ਚ ਖੜੇ ਹਾਂ ਅਸੀਂ, ਬਿਲਕੁਲ ਬੱਸ ਸਟੈਂਡ ਤੇ ਖੜੇ ਹਾਂ ਜੀ। KURALI ਵਾਲੇ, ਖਰੜ ਵਾਲੇ, ਨਿਊ ਚੰਡੀਗੜ੍ਹ ਵਾਲੇ, ਮੋਰਿੰਡੇ ਵਾਲੇ ਔਰ ਮੋਹਾਲੀ ਵਾਲੇ, ਚੰਡੀਗੜ੍ਹ ਵਾਲੇ, ਖਾਸ ਤੌਰ ਤੇ ਇਸ ਵੀਡੀਓ ਨੂੰ ਦੇਖਿਓ। ਬਹੁਤ ਵਧੀਆ ਗੱਲਬਾਤ ਹੈ ਜੀ ਇਸ ਸ਼ਾਪ ਦੀ, ਇਸ ਬੇਕਰੀ ਦੀ ਔਰ cake studio ਇਹਨਾਂ ਦਾ। cake, shakes, burgers ਔਰ ਸਨੈਕਸ ਸਭ ਕੁਝ one stop under one roof ਜਿਹੜਾ ਹੈ ਇੱਥੇ ਮਿਲਦਾ ਹੈ। ਗੱਲਬਾਤ ਕਰਾਂਗੇ, ਸਾਰਾ ਕੁਝ ਦਿਖਾਵਾਂਗੇ। ਔਰ ਦੇਖੋ, ਜੇਕਰ ਤੁਸੀਂ ਇਸ ਰੋਡ ਤੋਂ ਲੰਘ ਰਹੇ ਹੋ KURALI ਦੇ ਕੋਲੋਂ, ਤਾਂ ਤੁਸੀਂ ਪ੍ਰੀ ਆਰਡਰਸ ਵੀ ਇੱਥੇ ਕਰ ਸਕਦੇ ਹੋ। ਬਿਲਕੁਲ ਬਹੁਤ ਵਧੀਆ ਟੇਕ ਅਵੇ ਦੀ ਵੀ ਬਹੁਤ ਚੰਗੀ ਫੈਸਿਲਿਟੀ ਹੈ ਔਰ ਕਮਾਲ ਕੀਤੀ ਹੋਈ ਜੀ ਇਹਨਾਂ ਨੇ MUKTA BAKERS KURALI ਵਾਲਿਆਂ ਨੇ, ਔਰ ਛਾਏ ਹੋਏ ਜੀ ਪੂਰੇ ਇਸ ਏਰੀਏ ਦੇ ਵਿੱਚ। ਆਹ ਦੇਖੋ ਜੀ, cakes ਇਹਨਾਂ ਨੇ ਡਿਸਪਲੇ ਤੇ ਲਗਾਏ ਹੋਏ ਹੈ। ਇਹ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੇ ਸਾਰਾ ਕੁਝ ਡਿਸਪਲੇ ਤੇ ਲਗਾਇਆ ਹੋਇਆ ਜੀ ਔਰ ਬਹੁਤ ਵਧੀਆ ਜਿਹੜਾ ਇਹਨਾਂ ਦਾ ਕਾਰੋਬਾਰ ਹੈ, ਬਹੁਤ ਵਧੀਆ ਜਿਹੜਾ ਹੈ ਸਿਸਟਮ ਇਹਨਾਂ ਦਾ ਜੀ, ਦੇਖਣ ਵਾਲਾ ਇੱਕ ਇੱਕ ਗੱਲ। ਔਰ ਆਹ ਦੇਖੋ ਜੀ, cakes ਅਸੀਂ ਤੁਹਾਨੂੰ ਸਾਰੇ ਦਿਖਾ ਰਹੇ ਹਾਂ ਜੀ। ਆਹ ਸਾਰੇ cakes ਤੇ ਪਾਓ ਜੀ ਕੈਮਰਾ ਜੀ, ਨਾਲੇ ਗੱਲਬਾਤ ਕਰਾਂਗੇ। ਔਰ ਬਹੁਤ ਸਹੀ ਗੱਲਬਾਤ ਹੈ ਜੀ, ਇੰਨੀ ਵੈਰਾਈਟੀ cakes ਦੀ ਔਰ ਐਗਲੈਸ cakes ਜਿਹੜੇ ਹੈ ਇਹਨਾਂ ਦੇ, ਖਾਸ ਜਿਹੜੀ ਗੱਲ ਹੈ ਕਿ ਇਹਨਾਂ ਦੇ cakes ਐਗਲੈਸ cakes ਹੁੰਦੇ ਹੈ ਔਰ ਬਹੁਤ ਟੌਪ ਦਾ ਇਹਨਾਂ ਨੇ ਸਿਸਟਮ ਬਣਾ ਰੱਖਿਆ ਜੀ। ਔਰ ਮੈਂ ਕਹਿੰਦਾ cakes ਐਂਡ shakes ਦੋਨਾਂ ਦਾ ਅਲਟੀਮੇਟ ਸੋਲਿਊਸ਼ਨ ਜਿਹੜਾ ਹੈ ਇਸ MUKTA BAKERS ਤੇ ਆ ਕੇ ਮਿਲੇਗਾ ਜੀ। ਗੱਲਬਾਤ ਕਰਾਂਗੇ ਇਹਨਾਂ ਦੇ ਓਨਰਸ ਦੇ ਨਾਲ, ਬੁਲਾਉਂਦੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਬਹੁਤ ਵਧੀਆ ਜੀ, ਤੁਹਾਡੇ ਕੋਲ ਆ ਕੇ ਲੱਗਦਾ ਛਾਏ ਹੋਏ ਸਮੀਕਸ਼ ਜੀ, ਬਹੁਤ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਸੀਂ। Really I appreciate on behalf of Balle Balle Films and Records.
ਪਹਿਲਾਂ ਤਾਂ ਤੁਹਾਡੀ ਤੇ ਤੁਹਾਡੀ ਸਾਰੀ ਟੀਮ ਦਾ ਮੋਸਟ welcome ਹੈ ਜੀ ਸਾਡੇ ਸਟੋਰ ਤੇ।
ਜੀ।
ਤੇ ਜਿਵੇਂ ਕਿ ਅਸੀਂ ਮਤਲਬ ਪਹਿਲਾਂ ਵੀ ਆਪਣੀ ਵਾਰਤਾਲਾਪ ਤੇ ਮਿਲਣਾ ਮਿਲਣਾ ਹੁੰਦਾ ਰਹਿੰਦਾ ਹਰ ਫੈਸਟੀਵਲ ਤੇ, ਤੁਸੀਂ ਸਾਨੂੰ ਕਵਰ ਕਰਦੇ ਹੋ ਤੇ ਤੁਹਾਡਾ ਬਹੁਤ ਦਿਲੋਂ ਦਿਲ ਦੀ ਤਹਿ ਤੋਂ ਧੰਨਵਾਦ ਹੈ।
ਹੂੰ ਜੀ।
ਤੇ ਤੁਹਾਡੇ ਸਰੋਤਿਆਂ ਦਾ ਜਿਹੜੇ ਹਰ ਫੰਕਸ਼ਨ ਤੇ, ਹਰ ਫੈਸਟੀਵਲ ਤੇ ਵਿਜ਼ਿਟ ਕਰਦੇ ਆ ਸਾਨੂੰ, ਸਪੈਸ਼ਲੀ ਰੋਪੜ ਤੋਂ ਕਾਫੀ ਸਾਡਾ ਕਸਟਮਰ ਬੇਸ ਬਣ ਗਿਆ ਜਦੋਂ ਦਾ ਤੁਸੀਂ ਸਾਨੂੰ ਪ੍ਰਮੋਟ ਕੀਤਾ ਹੈ।
ਹੂੰ ਲਓ ਜੀ, ਲਓ ਇੱਕ ਗੱਲ ਦੇਖੋ, ਇਹਨਾਂ ਨੇ ਕਿਹਾ ਰੋਪੜ ਦੀ ਗੱਲ, ਮੈਂ ਫਿਰ ਕਹਿ ਰਿਹਾ ਮੋਰਿੰਡੇ ਵਾਲੇ, ਖਰੜ ਵਾਲੇ, ਚੰਡੀਗੜ੍ਹ ਵਾਲੇ, ਨਿਊ ਚੰਡੀਗੜ੍ਹ ਵਾਲੇ, ਸ਼੍ਰੀ ਚਮਕੌਰ ਸਾਹਿਬ ਵਾਲੇ, ਬਿੱਲੇ ਵਾਲੇ, ਸਾਰੇ ਕਸਟਮਰਸ ਇੱਥੇ ਆਉਂਦੇ ਆ ਜੀ ਔਰ ਇੱਥੇ ਹਾਲਟ ਹੁੰਦਾ ਹੀ ਹੁੰਦਾ।
ਹਾਂਜੀ
ਸਭ ਤੋਂ ਵਧੀਆ ਤੁਹਾਡਾ ਮੈਂ ਕਹਿੰਦਾ cakes ਐਂਡ shakes ਦੇ ਵਿੱਚ ਤੁਸੀਂ ਛਾਏ ਹੋਏ ਜੀ। ਆਹ cakes ਦੀ ਇੰਨੀ ਵਧੀਆ ਵੈਰਾਈਟੀ, ਇੰਨਾ ਕੁਛ ਜਿਹੜਾ ਹੈ ਤਿਆਰ ਕਰਕੇ ਰੱਖਦਾ, ਥੋੜ੍ਹਾ ਥੋੜ੍ਹਾ ਐਕਸਪਲੇਨ ਕਰੋਗੇ ਜੀ cakes ਬਾਰੇ ਜੀ?
ਹਾਂਜੀ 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 ਪਹਿਲਾਂ ਤਾਂ ਦੇਖੋ ਜੀ, ਇਹ ਸਾਡਾ ਬਟਰਫਲਾਈ cake ਹੈਗਾ।
ਕੀ ਕਹਿੰਦੇ ਜੀ? ਹਾਂਜੀ ਜੀ।
ਮਤਲਬ ਅੱਜ ਕੱਲ੍ਹ ਕਸਟਮਾਈਜੇਸ਼ਨ ਚੱਲਦੀ ਹੈ, ਸਾਡੇ ਕੋਲ ਇਹ ਹਰ ਟਾਈਮ ਹੀ ਅਵੇਲੇਬਲ ਮਿਲਦਾ ਬਟਰਫਲਾਈ cake.
ਹੂੰ
ਜੇ ਤੁਸੀਂ ਬਣਵਾਉਣਾ ਵੀ ਹੈ, ਸਾਡੇ ਕੋਲ ਕਈ ਵਾਰ ਆਊਟ ਆਫ ਸਟਾਕ ਹੋ ਜਾਂਦਾ ਤੇ ਤੁਸੀਂ ਜਸਟ ਆਓ, ਬੈਠੋ ਤੇ ਪੰਦਰਾਂ ਮਿੰਟ ਵਿੱਚ ਤੁਹਾਨੂੰ cake ਰੈਡੀ ਮਿਲ ਜਾਏਗਾ।
ਜੀ। ਅੱਛਾ, ਪੰਦਰਾਂ ਮਿੰਟ ਦੇ ਵਿੱਚ ਤਿਆਰ ਹੋ ਜਾਏਗਾ।
ਹਾਂਜੀ ਹਾਂਜੀ ਜਿਵੇਂ ਤੁਸੀਂ ਸਾਡੀ ਦੁਕਾਨ ਦੇ ਵਿੱਚ ਸਟੈਪ ਇਨ ਕੀਤਾ ਹੈ ਤਾਂ ਉਹ ਤੋਂ ਗਿਣ ਕੇ ਪੰਦਰਾਂ ਮਿੰਟ ਦੇ ਵਿੱਚ ਕਸਟਮਾਈਜ਼ cake ਤਿਆਰ ਹੋ ਜਾਂਦਾ ਹੈ ਜੀ।
ਹੂੰ ਜਦ ਤੱਕ ਉਹ cake ਸ਼ੇਕ ਲਏਗਾ, ਉਦੋਂ ਤੱਕ cake ਤਿਆਰ ਹੋ ਜਾਏਗਾ।
ਉਹ ਤਾਂ cake ਬਣ ਹਾਂਜੀ ਹਾਂਜੀ ਬਹੁਤ ਅੱਛੀ ਰਾਈਮ ਬਣਾਤੀ ਹੈ ਜੀ ਤੁਸੀਂ। ਤੇ ਇਹ ਹੈ ਜੀ ਸਾਡਾ ਅ, ਮਤਲਬ ਐਨੀਵਰਸਰੀ ਸਪੈਸ਼ਲ cake, ਜਿਹਨੂੰ ਅਸੀਂ ਕਹਿੰਦੇ ਹਾਂ ਹਾਰਟ ਸ਼ੇਪ cake.
ਜੀ।
ਤੇ ਤੁਸੀਂ
ਲਓ ਜੀ, ਕੈਮਰਾ ਪਾਇਓ ਜੀ ਚੰਗੀ ਤਰੀਕੇ ਨਾਲ ਜੀ। ਹਾਂਜੀ।
ਇਹਨੂੰ ਕਹਿੰਦੇ ਸਰ ਐਨੀਵਰਸਰੀ ਸਪੈਸ਼ਲ cake. ਤੁਸੀਂ ਗਰਲਫ੍ਰੈਂਡ ਨੂੰ, ਵਾਈਫ ਨੂੰ, ਕਿਸੇ ਵੀ ਬਿਲਵਡ ਜੋ ਮਤਲਬ ਫੀਮੇਲ ਹੈਗੀ ਆ, ਉਹਨੂੰ ਤੁਸੀਂ ਕਰ ਸਕਦੇ ਹੋ ਤੇ ਫੀਮੇਲ ਮੇਲ ਨੂੰ ਕਰ ਸਕਦੀ ਹੈ।
ਹੂੰ ਹੂੰ ਜੀ।
ਤੇ ਇਸ ਤੋਂ ਬਾਅਦ ਆਉਂਦਾ ਸਰ ਇੱਕ cake ਆਉਂਦਾ ਸਾਡਾ ਬੌਸ ਥੀਮ cake.
ਵੈਰੀ ਨਾਈਸ, ਵੈਰੀ ਨਾਈਸ।
ਮਤਲਬ ਕੋਈ ਵੀ EMPLOYEE ਆਪਣੇ ਬੌਸ ਨੂੰ ਸਪੈਸ਼ਲੀ ਗਿਫਟ ਕਰਨਾ ਚਾਹੁੰਦਾ ਹੈ ਜੀ, ਤੇ ਇਹ ਉਹਦੇ ਲਈ ਹੈਗਾ ਜੀ ਬੌਸ ਥੀਮ cake.
ਹੂੰ
ਅੱਜ ਕੱਲ੍ਹ EMPLOYEE ਤੇ ਬੌਸ ਦਾ ਰਿਲੇਸ਼ਨ ਬਹੁਤ ਵਧੀਆ ਹੁੰਦਾ, ਤੇ ਹੁਣ ਜਿਹੜੇ ਸੈਲਰੀਆਂ ਲੈਂਦੇ ਆ ਉਹਨਾਂ ਨੂੰ ਬੌਸ ਦੀ ਖੁਸ਼ਾਮਦੀਦ ਵੀ ਕਰਨੀ ਪੈਂਦੀ ਹੈ ਕਿ ਨਹੀਂ, ਤੇ ਉਹਨਾਂ ਲਈ ਇਹ ਸਪੈਸ਼ਲ cake ਹੈ ਜੀ ਸਾਡੇ ਕੋਲ।
ਹੂੰ ਜੀ, very nice, very nice, very nice.
ਹਾਂਜੀ, ਤੇ ਇਹ ਫਿਰ ਮਤਲਬ ਇਹ cake ਆ ਗਏ ਸਾਡੇ ਬੇਬੀ ਗਰਲਸ ਲਈ, ਤੁਹਾਡੀ ਡਾਟਰਸ ਲਈ cake, ਫਲੋਰਲ cake ਆਉਂਦਾ ਜੀ, ਤੇ ਉਹਦੇ ਲਈ ਬਹੁਤ ਸਪੈਸ਼ਲ cake ਹੈਗਾ। ਆਪਣੇ ਬੱਚਿਆਂ ਲਈ ਤੁਸੀਂ ਇਹ ਮਤਲਬ ਬਣਵਾ ਸਕਦੇ ਹੋ ਸਾਡੇ ਤੋਂ। ਉਹ ਟੋਟਲੀ ਐਗਲੈਸ ਹੈ ਜੀ, ਜਿਵੇਂ ਹੁਣ ਏਰੀਆ ਵਿੱਚ ਸਭ ਨੂੰ ਪਤਾ ਹੀ ਹੈ ਕਿ ਅਸੀਂ ਐਗ ਨਹੀਂ ਯੂਜ਼ ਕਰਦੇ, ਤੇ ਇਹ ਟੋਟਲੀ ਐਗਲੈਸ cakes ਹੁੰਦੇ ਸਾਡੇ।
ਹੂੰ ਹੂੰ ਲਓ ਜੀ, ਆਹ ਦੇਖੋ ਫਲੋਰਲ cake, ਕਿਆ ਕਮਾਲ ਦਾ ਜਿਹੜਾ ਜੀ ਇਹਨਾਂ ਨੇ ਫਲੋਰਲ ਅਰੇਂਜਮੈਂਟ ਕੀਤਾ ਹੋਇਆ cake ਤੇ, ਵੇਖਿਆ ਹੀ ਬਣਦਾ ਪਾਇਆ ਜੀ। ਇੱਕ ਵਾਰੀ ਕਲੋਜ਼ ਕੈਮਰਾ ਦੁਬਾਰਾ ਪਾਇਓ ਜੀ। ਆਹ ਫਲੋਰਲ ਜਿਹੜਾ cake ਹੈ ਨਾ ਜੀ, ਵਾਕਈ ਇਸ ਨੇ ਇੰਪ੍ਰੈਸ ਕਰਤਾ ਜੀ, ਬਹੁਤ ਜ਼ਬਰਦਸਤ ਜੀ। ਹਾਂਜੀ ਸਰ, ਕੀ ਕਹਿੰਦੇ ਹੋ ਜੀ?
ਹਾਂਜੀ ਸਰ, ਇਹ ਹੈਗਾ ਸਰ ਸਾਡਾ ਪ੍ਰੀਮੀਅਮ ਰੈੱਡ ਵੈਲਵਟ cake.
ਹੂੰ
ਤੇ ਕਈ ਹੁਣ ਜਿਵੇਂ ਹੁੰਦੇ ਆ ਕਿ ਸੁਸਾਇਟੀ ਦੇ ਵਿੱਚ ਰੈੱਡ ਵੈਲਵਟ ਦੀ ਜਗ੍ਹਾ ਕਲਰ ਯੂਜ਼ ਕਰਦੇ ਆ, ਅਸੀਂ ਸਰ ਹੰਡਰਡ ਪਰਸੈਂਟ ਹੈਲਦੀ, ਮਤਲਬ ਜਿਹੜੇ ਇੰਗਰੀਡੀਐਂਟਸ ਹੈਗੇ ਉਹ ਯੂਜ਼ ਕਰਕੇ ਪ੍ਰੀਮੀਅਮ ਓਰੀਜਨਲ ਫਲੇਵਰ ਯੂਜ਼ ਕਰਦੇ ਆ ਰੈੱਡ ਵੈਲਵਟ ਦਾ, ਬਟਰ ਫਲੇਵਰ।
ਜੀ। ਹੂੰ
ਤੇ ਇਹ ਜਦੋਂ ਮਤਲਬ ਖਾਓਗੇ ਤੇ ਮੂੰਹ ਦੇ ਵਿੱਚ ਬਟਰ ਦਾ ਟੇਸਟ ਰੈੱਡ ਵੈਲਵਟ ਦੇ ਟੈਕਸਚਰ ਦੇ ਨਾਲ ਬਿਲਕੁਲ ਆਏਗਾ।
ਲਓ ਜੀ, ਇੱਕ ਗੱਲ ਕਰ ਲਈਏ ਜੀ ਸਬਸਕ੍ਰਾਈਬਰਸ ਦੇ ਨਾਲ, ਇਸ ਵੀਡੀਓ ਨੂੰ ਦੇਖਣ ਵਾਲਿਆਂ ਦੇ ਨਾਲ। cakes ਦੇ ਵਿੱਚ ਸਭ ਤੋਂ ਵੱਡੀ ਗੱਲ ਹੁੰਦੀ ਹੈ ਦੇਖੋ ਕਿ ਜਿਹੜੇ ਇੰਗਰੀਡੀਐਂਟਸ ਹੈ ਉਹ ਕੀ ਹੈ। ਬੜੇ ਸ਼ਾਨਦਾਰ ਇੰਗਰੀਡੀਐਂਟਸ, ਬ੍ਰਾਂਡਡ ਚੀਜ਼ਾਂ ਜਿਹੜੀਆਂ ਹੈ ਮੁਕਤਾ ਬੇਕਰਸ ਵਾਲੇ ਕਰਦੇ ਨੇ। ਔਰ ਸਮੀਕਸ਼ ਜੀ ਜਿਹੜੇ ਬਹੁਤ ਵਧੀਆ ਇਨਸਾਨ ਹੈ ਜੀ, ਇੱਕ ਅੱਛਾ ਇਨਸਾਨ ਹੀ ਅੱਛਾ ਕਾਰੋਬਾਰ ਕਰ ਸਕਦਾ। ਇਹ ਪੂਰੀ ਜਿਹੜੀ ਹੈ ਬਿਲਕੁਲ ਸਹੀ ਹੈ, ਇਹਨਾਂ ਦੀ ਕਾਮਯਾਬੀ ਹੈ ਬਹੁਤ ਜ਼ਬਰਦਸਤ, ਉੱਥੋਂ ਹੀ ਪਤਾ ਲੱਗਦਾ ਕਿ ਅੱਛੇ ਜਿਹੜੇ ਹੈ ਕਾਰੋਬਾਰੀ ਹੈ, ਅੱਛੇ ਇਨਸਾਨ ਹੈ ਜੀ। ਪੂਰਾ ਜੋ ਵਾਅਦਾ ਕਰਦੇ ਆ ਉਸ ਤੇ ਪੂਰਾ ਉਤਰਦੇ ਆ ਜੀ।
ਹਾਂਜੀ ਹਾਂ,
ਇਹ ਤੁਹਾਡੀ ਫੈਮਿਲੀ 'ਚ ਕਿਸ ਤਰ੍ਹਾਂ ਦੀ ਇਹ ਟ੍ਰੈਡੀਸ਼ਨ ਜੀ?
ਇਹ ਸਾਡੇ ਐਕਚੁਅਲੀ ਸਰ ਸਾਡੇ ਮਤਲਬ ਪੈਂਤੀ ਚਾਲੀ ਸਾਲ ਤੋਂ ਲਗਾ ਲਓ, ਪਹਿਲਾਂ ਦਾਦਾ ਜੀ ਬਿਜ਼ਨਸ ਕਰਦੇ ਸੀ, ਫਿਰ ਉਸ ਤੋਂ ਬਾਅਦ ਤਾਇਆ ਜੀ ਦੇ ਫਾਦਰ ਸਾਹਿਬ ਇਸ ਬਿਜ਼ਨਸ 'ਚ ਆਏ, ਉਹਨਾਂ ਦੀ ਲੈਗੇਸੀ ਨੂੰ ਸੰਭਾਲਿਆ, ਤੇ ਫਿਰ ਉਹ ਤੋਂ ਬਾਅਦ ਕਹਿ ਲਓ ਵੀ ਹੁਣ ਅਸੀਂ, ਮੈਂ ਤੇ ਮੇਰਾ ਬ੍ਰਦਰ ਅਰੁਣ ਜਿਹੜੇ ਬੈਠੇ ਆ ਜੀ ਸੀਟ 'ਤੇ, ਤੇ ਉਹ ਹੁਣ ਸੰਭਾਲਦੇ ਆ।
ਜੀ। ਹੂੰ ਹੂੰ ਜੀ। ਹੂੰ
ਤੇ ਬਸ ਗੱਲ ਇਹ ਕਿ ਫਾਦਰ ਸਾਹਿਬ ਨੇ ਇੱਕ ਹੀ ਚੀਜ਼ ਸਿਖਾਈ ਹੈ ਵੀ ਜੇ ਐਗ ਨਹੀਂ ਯੂਜ਼ ਕਰਦੇ ਤਾਂ ਉਸ ਚੀਜ਼ ਨੂੰ ਖੁੱਲ੍ਹ ਕੇ ਕਹੋ, ਠੀਕ ਹੈ, ਵੀ ਜਦੋਂ ਯੂਜ਼ ਕਰਦੇ ਹੋ ਤਾਂ ਖੁੱਲ੍ਹ ਕੇ ਕਹੋ।
ਹੂੰ
ਜੋ ਅਸੀਂ ਐਗ ਨਹੀਂ ਯੂਜ਼ ਕਰਦੇ ਤਾਂ ਠੀਕ ਹੈ, ਪਰਮਾਤਮਾ ਨੇ ਸਾਨੂੰ ਕਿਰਪਾ ਕੀਤੀ ਹੋਈ ਹੈ, ਤਾਂ ਅਸੀਂ ਐਗ ਪਾ ਕੇ ਝੂਠ ਬੋਲ ਕੇ ਕਿਉਂ ਵੇਚਣਾ, ਠੀਕ ਹੈ ਜੀ।
ਹੂੰ
ਸਾਡੀ ਬੇਕਰੀ ਤੇ ਵਰਕਸ਼ਾਪ 'ਤੇ ਅੱਜ ਤੱਕ ਆਂਡਾ ਉਤਰੇ ਹੀ ਨਹੀਂ ਜੀ, ਸਾਨੂੰ ਪਤਾ ਨਹੀਂ ਵੀ ਮਤਲਬ ਆਂਡੇ ਦੀ ਟਰੇ ਦਾ ਰੇਟ ਕੀ ਚੱਲਦਾ ਹੁੰਦਾ।
ਲਓ ਜੀ, ਇਮਾਨਦਾਰੀ ਜਿਹੜੀ ਹੈ ਔਰ ਮਿਲੀ ਹੋਈ ਇਹਨਾਂ ਨੂੰ ਗੁੜਤੀ ਦੇ ਵਿੱਚ। ਥਰਡ ਜਨਰੇਸ਼ਨ ਦਾ ਬਿਜ਼ਨਸ ਹੈ kurali ਦੇ ਵਿੱਚ। ਤੁਹਾਨੂੰ ਪਤਾ ਹੈ ਕਿ ਅਸੀਂ ਸਾਡੀ ਵਲੌਗਿੰਗ ਦੇ ਵਿੱਚ ਅਸੀਂ ਉਹਨਾਂ ਲੋਕਾਂ ਨੂੰ ਕਵਰ ਕਰਦੇ ਹਾਂ ਜਿਹੜੇ ਬੜਾ ਵਧੀਆ ਕੰਮ ਕਰਦੇ ਨੇ ਔਰ ਸ਼ਾਨਦਾਰ ਕੰਮ ਕਰਦੇ ਨੇ, ਕਮਿਟਮੈਂਟਸ ਤੇ ਪੂਰਾ ਉਤਰਦੇ ਨੇ ਜੀ। ਔਰ ਇਸੇ ਕਰਕੇ ਦੇਖੋ ਇਹ ਤੁਹਾਨੂੰ cakes ਦਿਖਾ ਰਹੇ ਹਾਂ। ਔਰ ਸਮੀਕਸ਼ ਗੌਤਮ ਜੀ ਨੇ ਜਿਵੇਂ ਦੱਸਿਆ ਕਿ ਬਿਲਕੁਲ ਲੈਗੇਸੀ ਨੂੰ ਕੈਰੀ ਫਾਰਵਰਡ ਕਰ ਰਹੇ ਨੇ ਆਪਣੇ ਪਰਿਵਾਰ ਦੀ। ਆਹ ਕੀ ਹੈ ਜੀ ਹੁਣ?
ਇਹ ਸਰ ਹੈਗਾ ਜੀ ਕਿਟਕੈਟ ਜੈਮਸ cake. ਇਹ ਬਹੁਤ ਸਪੈਸ਼ਲ cake ਹੈ, ਮਤਲਬ ਪਹਿਲਾਂ ਚੰਡੀਗੜ੍ਹ ਟ੍ਰੈਂਡ ਕਰਦਾ ਹੁੰਦਾ ਸੀ, ਤੇ ਅਸੀਂ ਹੁਣ ਹਮੇਸ਼ਾ ਆਪਣੇ ਸਟਾਕ ਦੇ ਵਿੱਚ ਬਣਾ ਕੇ ਰੱਖਦੇ ਹਾਂ ਤੇ ਕਸਟਮਰ ਮਤਲਬ ਪ੍ਰੈਫਰ ਕਰਦੇ ਆ।
ਜੀ ਜੀ।
ਤੇ ਕਿਟਕੈਟ ਨਾਲ ਪੂਰਾ ਲੇਅਰਡ ਹੈ, ਕਵਰਡ ਹੈ, ਵਿੱਚ ਜੈਮਸ ਹੈਗੇ ਆ ਜੀ, ਤੇ ਅੰਦਰੋਂ ਡਾਰਕ ਚਾਕਲੇਟ ਫਲੇਵਰ ਹੈਗਾ ਕਿਟ।
ਲਓ ਜੀ, ਥੋੜਾ ਨੀਚੇ ਕਰੋ ਜੀ, ਕੈਮਰਾ ਪੈ ਜਾਵੇ ਚੰਗੇ ਤਰੀਕੇ ਨਾਲ। ਆਹ ਕਿਟ ਕੈਟਸ ਤੇ ਜੈਮਸ ਦੇ ਉੱਤੇ ਪਾਓ ਜੀ ਕੈਮਰਾ ਜੀ, ਇਸ ਤਰੀਕੇ ਨਾਲ ਉੱਪਰੋਂ ਇਸ ਨੂੰ ਕਵਰ ਕਰਕੇ ਦਿਖਾਓ ਜੀ। ਇਹ ਬੱਚਿਆਂ ਦੇ ਲਈ ਬੜਾ ਅਟਰੈਕਟਿਵ ਹੈ ਜੀ, ਬਹੁਤ ਜ਼ਬਰਦਸਤ।
ਹਾਂਜੀ ਹਾਂਜੀ, ਇਹ ਬੱਚਿਆਂ ਲਈ ਹੈ ਜੀ, ਬਹੁਤ ਜ਼ਬਰਦਸਤ cake.
ਲਓ ਜੀ, ਬੱਚੇ ਜਿਹੜੇ ਇਸ ਵਲੌਗ ਨੂੰ ਦੇਖ ਰਹੇ ਨੇ ਜੀ, ਆ ਜਰੂਰ ਆਇਓ, ਇੱਕ ਵਾਰੀ ਵਿਜ਼ਿਟ ਕਰਿਓ ਤੇ ਆ ਕੇ ਇਹਨਾਂ ਦਾ cake ਜਿਹੜਾ ਹੈ ਇਹ ਕਿਡ ਸਪੈਸ਼ਲ ਜਿਹੜੀ ਸੈਗਮੈਂਟ ਹੈ ਨਾ ਜੀ, ਇਸ ਨੂੰ ਆ ਕੇ ਦੇਖਿਓ ਜਰੂਰ, ਮਜ਼ਾ ਆ ਗਿਆ ਜੀ, ਕਮਾਲ ਦੀ ਗੱਲ ਹੈ ਜੀ। ਆ ਵੀ ਬੱਚਿਆਂ ਦਾ ਇੰਤਜ਼ਾਮ ਲੱਗ ਰਿਹਾ ਜੀ।
ਹਾਂਜੀ, ਅਤੇ ਹੋਰ ਮੈਂ ਦੱਸਣਾ ਸੀ ਕਿ ਸਾਡੀ ਜਿਹੜੀ ਅੱਜ ਕੱਲ੍ਹ ਸਪੈਸ਼ਲਾਈਜੇਸ਼ਨ ਹੈ, ਸਾਡੇ ਕੋਲ ਬੱਚਿਆਂ ਦੇ ਕਾਰਟੂਨ cakes, ਜਿਵੇਂ ਤੁਸੀਂ ਕਹਿ ਸਕਦੇ ਹੋ Pikachu cake, lion cake, Doraemon cake, Mickey Mouse cake, theme cake, ਮਤਲਬ ਥੋੜ੍ਹਾ ਡੋਲ cake, ਇਹ ਸਾਡੇ ਕੋਲ ਛੇ ਸੱਤ ਤਰ੍ਹਾਂ ਦੇ ਬੱਚਿਆਂ ਦੇ ਜਿਹੜੇ cake ਹੈਗੇ ਆ ਇਹ।
ਜੀ। ਹੂੰ ਸਾਰੇ ਕਰੈਕਟਰਸ ਹੈਗੇ ਤੁਹਾਡੇ ਕੋਲ?
ਹਾਂਜੀ ਹਾਂਜੀ, ਸਾਰੇ ਕਰੈਕਟਰਸ ਹੈਗੇ ਆ ਔਰ ਸਾਡੇ ਕੋਲ ਇਨ ਸਟਾਕ ਅਵੇਲੇਬਲ ਹੁੰਦੇ ਆ ਟਵੰਟੀ ਫੋਰ ਸੈਵਨ।
ਹੂੰ
ਅਤੇ ਉਹਦੇ ਵਿੱਚੋਂ ਇੱਕ ਲਾਇਨ cake ਹੈ ਜੀ, ਇਹ ਬੱਚਿਆਂ ਦਾ ਬਹੁਤ ਫੇਵਰੇਟ ਹੈ। ਅਤੇ ਜਿਹੜੇ ਵੀ ਤੁਹਾਡੇ ਮਤਲਬ ਸਰੋਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਹੈ, ਅਤੇ ਅਸੀਂ ਕਹਿਣਾ ਚਾਹੁੰਦੇ ਵੀ ਜਿਹੜਾ ਬੱਚਿਆਂ ਦੀ cake ਲਈ ਬੁੱਕ ਕਰਾਉਣਾ ਆਏਗਾ ਰੋਪੜ ਤੋਂ, ਅਸੀਂ ਉਹਨੂੰ ਸਪੈਸ਼ਲ ਦਸ ਪਰਸੈਂਟ ਡਿਸਕਾਊਂਟ ਹਮੇਸ਼ਾ ਦੇਵਾਂਗੇ ਜੀ।
ਹੂੰ ਨਹੀਂ, ਹੁਣ ਰੋਪੜ ਦੀ kurali ਵਾਲਿਆਂ ਨੂੰ ਵੀ ਦਿਓ ਜੀ।
ਠੀਕ ਹੈ ਸਰ, ਅਸੀਂ ਚਲੋ ਤੁਹਾਡੇ ਕਰਕੇ ਇਹ ਕਹਿੰਦੇ ਵੀ Balle Balle Records ਦਾ ਜਿੱਥੇ ਵੀ ਕਸਟਮਰ ਬੇਸ ਹੈ, ਚਾਹੇ ਰੋਪੜ ਹੈ, ਚਾਹੇ ਮੋਰਿੰਡੇ ਹੈ, ਏਰੀਏ 'ਚ ਜਿੱਥੇ ਵੀ ਹੈ, ਚਮਕੌਰ ਸਾਹਿਬ ਹੈ, ਅਨੰਦਪੁਰ ਸਾਹਿਬ ਹੈ, ਖਰੜ ਹੈ, ਅਸੀਂ ਜੋ ਸਾਡੇ ਕੋਲ kurali MUKTA BAKERS 'ਤੇ ਆਉਣਗੇ, ਅਸੀਂ ਉਹਨਾਂ ਨੂੰ ਦਸ ਪਰਸੈਂਟ ਡਿਸਕਾਊਂਟ ਹਮੇਸ਼ਾ ਦੇਵਾਂਗੇ, ਕੋਈ ਵੀ cake ਕਸਟਮਾਈਜ਼ ਕਰਾਉਂਦੇ ਹੋ।
ਹੂੰ ਲਓ ਜੀ, ਆ ਬਣ ਗਈ ਗੱਲ, ਤੁਹਾਡਾ ਕੰਮ ਮੈਂ ਕਰਾਤਾ ਜੀ। ਔਰ ਇਹ ਕਹਿ ਰਹੇ ਸੀ ਰੋਪੜ ਦੀ ਗੱਲ, ਕਿਉਂਕਿ ਸਾਡੇ ਸਬਸਕ੍ਰਾਈਬਰ ਜਿਹੜੇ ਆ ਪੂਰੇ ਜਿਹੜਾ ਰੋਪੜ ਡਿਵੀਜ਼ਨ ਹੈ ਜੀ ਸਾਰੀ ਦੀ ਸਾਰੀ ਉਸ ਦੇ ਚ ਫੈਲੇ ਹੋਏ ਹੈ, ਔਰ ਇਸ ਕਰਕੇ ਜੀ ਤੁਸੀਂ ਆ ਕੇ ਦੱਸਣਾ ਹੈ ਕਿ Balle Balle Films and Records ਤੇ ਵੀਡੀਓ ਦੇਖਿਆ।
ਹਾਂਜੀ ਹਾਂਜੀ
ਔਰ ਇੱਕ ਕੰਮ ਹੋਰ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਾਇਦ ਕੁਝ ਹੋਰ ਵੀ ਡਿਸਕਾਊਂਟ ਮਿਲ ਜਾਊਗਾ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵੈਸੇ ਵੀ ਤੁਹਾਨੂੰ ਪਤਾ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਦੇ ਹਾਂ ਜਿਹੜੇ ਜਿਹੜੇ ਹੈ ਬਹੁਤ ਜਜ਼ਬੇ ਦੇ ਨਾਲ ਕੰਮ ਕਰਨ ਵਾਲੇ ਹੈ, ਹਿੰਮਤ ਨਾਲ ਕੰਮ ਕਰਨ ਵਾਲੇ ਹੈ, ਦਲੇਰੀ ਨਾਲ ਕੰਮ ਕਰਨ ਵਾਲੇ ਹੈ, ਔਰ ਖਾਸ ਤੌਰ ਤੇ ਇਮਾਨਦਾਰੀ ਦੇ ਨਾਲ ਕੰਮ ਕਰਨ ਵਾਲੇ ਬਿਜ਼ਨਸਮੈਨ ਜਿਹੜੇ ਹੈ ਉਹ ਸਾਡੇ ਪਲੇਟਫਾਰਮ ਤੇ ਅਸੀਂ ਉਹਨਾਂ ਨੂੰ ਸ਼ਾਮਿਲ ਜ਼ਰੂਰ ਕਰਦੇ ਜੀ। ਬਹੁਤ ਚੰਗਾ ਲੱਗਦਾ ਜੀ ਤੁਹਾਡੇ ਨਾਲ ਜਦੋਂ ਵੀ ਆਈਦਾ ਨਾ ਜੀ ਗੱਲਬਾਤ ਕਰੀਏ। ਮੈਂ ਅੱਜ ਰੋਪੜ ਤੋਂ ਚੱਲ ਰਿਹਾ ਸੀਗਾ ਵਲੌਗ ਕਰਨ ਦੇ ਲਈ, ਮੈਂ ਸਾਰਾ ਦਿਨ ਪੜ੍ਹਾ ਕੇ ਆਇਆ, ਮੇਰੀ ਸਾਰੀ ਥਕਾਵਟ ਦੂਰ ਹੋ ਗਈ।
ਹਾਂਜੀ ਹਾਂਜੀ
ਮੈਨੂੰ ਲੱਗ ਰਿਹਾ ਸੀ ਪਤਾ ਨਹੀਂ ਕਿੱਦਾਂ ਕਰਾਂਗੇ ਵਲੌਗ, ਥਕਾਵਟ ਬਹੁਤ ਹੈ, ਲੇਕਿਨ ਜਦੋਂ ਆਇਆ ਤਾਂ ਪੂਰਾ ਫਰੈਸ਼ ਕਰਤਾ ਤੁਹਾਡੀ ਮੁਸਕਾਨ ਨੇ।
ਹਾਂਜੀ
ਤੁਹਾਡਾ ਆਹ ਜਿਹੜਾ cakes ਦਾ ਤੁਸੀਂ ਅਰੇਂਜ ਕੀਤਾ, ਟੇਬਲ ਲੇ ਓਵਰ ਕੀਤਾ, ਇਹਨੂੰ ਤਾਂ ਦੇਖ ਕੇ ਵਾਕਈ ਯਾਰ ਮਨ ਖੁਸ਼ ਹੋ ਗਿਆ।
ਹਾਂਜੀ ਹਾਂਜੀ
ਬਹੁਤ ਚੰਗਾ ਲੱਗਿਆ ਸਮੀਖ ਜੀ, really very nice.
ਹਾਂਜੀ ਹਾਂਜੀ thank you sir, thank you.
I congratulate you, ਤੁਹਾਡੇ brother ਔਰ ਤੁਹਾਡੇ ਪਰਿਵਾਰ ਨੂੰ, ਔਰ ਤੁਹਾਡੇ ਖਾਸ ਤੌਰ ਤੇ ਤੁਹਾਡੇ ਫਰੈਂਡ ਸਰਕਲ ਨੂੰ ਵੀ, ਕਿਉਂਕਿ ਸਭ ਦਾ ਜਿਹੜਾ ਸਹਿਯੋਗ ਹੈ ਤੁਹਾਡੇ ਨਾਲ, ਔਰ ਕੰਗ੍ਰੈਚੁਲੇਟ ਕਰਦਾ।
ਹਾਂਜੀ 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 ਉਹ ਬਿਲਕੁਲ ਹੈ ਜੀ, ਬਿਲਕੁਲ sir.
ਔਰ MUKTA Bakers Kurali ਦੀ ਇੱਕ ਵਾਰੀ ਲੋਕੇਸ਼ਨ ਜ਼ਰੂਰ ਦੱਸਣਗੇ ਦੁਬਾਰਾ ਜੀ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਜੀ।
Thank you sir, thank you. ਜਦੋਂ ਸਰ ਤੁਸੀਂ ਮਤਲਬ ਰੋਪੜ ਤੋਂ ਜਾਂ ਕਿਤੇ ਵੀ ਬਾਈਪਾਸ ਤੋਂ ਐਂਟਰੀ ਲੈਂਦੇ ਹੋ ਸ਼ਹਿਰ ਦੇ ਅੰਦਰ, ਇਨ ਟਾਊਨ, ਜੋ ਟ੍ਰੈਫਿਕ ਲਾਈਟਸ ਹੈਗੀਆਂ, ਬਿਲਕੁਲ ਉਹਦੇ ਨਾਲ ਹੀ ਸਾਡਾ ਮਤਲਬ ਥਰਟੀ ਫੀਟ ਫਰੰਟ ਹੈ ਸਾਡੇ ਸ਼ੋਰੂਮ ਦਾ, ਅਤੇ ਵੱਡਾ ਬੋਰਡ ਲੱਗਿਆ ਹੋਇਆ ਬਾਹਰ ਮੁਕਤਾ ਬੇਕਰਸ, ਅਤੇ ਸਾਡਾ ਇਹ ਮਤਲਬ ਟ੍ਰੈਫਿਕ ਲਾਈਟਸ ਦੇ ਕੋਲ ਸਿਚੁਏਟਡ ਹੈ ਮੁਕਤਾ ਬੇਕਰਸ। ਅਤੇ ਸਾਡਾ cake ਸਟੂਡੀਓ ਆਲਰੇਡੀ ਤੁਹਾਨੂੰ ਪਤਾ ਹੀ ਹੈ ਔਨ ਦਾ ਮਤਲਬ kurali ਖਰੜ ਹਾਈਵੇ, ਜੋ ਓਪੋਜ਼ਿਟ ਅਮਾਇਰਾ ਗ੍ਰੀਨ ਸਿਚੁਏਟਡ ਹੈ ਦ cake ਸਟੂਡੀਓ।
ਹੂੰ ਆਹ ਦੇਖੋ ਜੀ, ਆਹ ਹੈ ਜਾ ਰਿਹਾ ਰਸਤਾ ਇੱਧਰ ਨੂੰ ਨਿਊ ਚੰਡੀਗੜ੍ਹ ਵਾਲੇ, ਉਹ ਵੀ ਦੇਖ ਰਹੇ ਆ ਵਲੌਗ ਨੂੰ, ਔਰ ਇੱਧਰੋਂ ਮੋਰਿੰਡੇ ਵਾਲੇ, ਇੱਧਰੋਂ ਰੋਪੜ ਵਾਲੇ, ਇੱਧਰੋਂ ਚੰਡੀਗੜ੍ਹ ਤੇ ਖਰੜ ਵਾਲੇ ਤੇ ਮੋਹਾਲੀ ਵਾਲੇ, ਹਾਲਟ ਜ਼ਰੂਰ ਕਰਿਓ। ਔਰ ਸਭ ਤੋਂ ਵਧੀਆ ਗੱਲ ਹੈ ਕਿ ਇਹਨਾਂ ਦੇ ਗਿਫਟ ਹੈਂਪਰਸ, ਦੀਵਾਲੀ ਤੇ ਧਮਾਕਾ ਸੀਗਾ ਇਹਨਾਂ ਦਾ ਜੀ, ਬਹੁਤ ਜ਼ਬਰਦਸਤ ਗਿਫਟ ਹੈਂਪਰ ਸੀਗੇ ਇਹਨਾਂ ਨੇ, ਔਰ ਬਹੁਤ ਅੱਛਾ ਜਿਹੜਾ ਉਸ ਦੇ ਵਿੱਚ ਡਿਸਕਾਊਂਟਸ ਵਗੈਰਾ ਵੀ ਦਿੰਦੇ ਨੇ ਜੀ, ਔਰ ਬ੍ਰਾਂਡਡ ਚੀਜ਼ਾਂ ਯੂਜ਼ ਕਰਦੇ ਜੀ। ਥੋੜ੍ਹਾ ਜਿਹਾ ਐਕਸਪਲੇਨ ਕਰੋ ਜੀ ਆਪਣੇ ਗਿਫਟ ਹੈਂਪਰਸ ਬਾਰੇ।
ਮੈਂ ਸਰ ਦੱਸਦਾ ਜੀ ਸਰ, ਜਿਵੇਂ ਆਲਰੇਡੀ ਤੁਹਾਡੇ ਕਸਟਮਰ ਬੇਸ ਨੂੰ ਅਤੇ ਸਾਡੇ ਕਸਟਮਰ ਬੇਸ ਨੂੰ ਮਤਲਬ ਆਲਰੇਡੀ ਪਤਾ ਕਿ ਜਦੋਂ ਦੀਵਾਲੀ ਹੋਵੇ, ਲੋਹੜੀ ਹੋਵੇ, ਰੱਖੜੀ ਹੋਵੇ, ਅਸੀਂ ਹੈਂਪਰਸ ਵਿਦ ਗੋਡਸ ਗ੍ਰੇਸ ਬਹੁਤ ਜ਼ਿਆਦਾ ਵੈਰਾਈਟੀ ਭਰਦੇ ਹਾਂ।
ਜੀ।
ਅਤੇ ਹੁਣ ਐਵੇਂ ਹੁੰਦਾ ਕਿ ਅਸੀਂ ਰੈਗੂਲਰਲੀ ਵੀ ਕਸਟਮਰ ਜਦੋਂ ਸਾਡੇ ਕੋਲ ਆਉਂਦੇ ਆ, ਉਹ ਮੰਗਦੇ ਆ ਵੀ ਮੇਰੇ ਕਿਸੇ ਰਿਸ਼ਤੇਦਾਰੀ ਵਿੱਚ ਚੱਲੇ ਹਾਂ, ਆਪਣੀ ਧੀ ਭੈਣ ਕੋਲ ਚੱਲੇ ਹਾਂ, ਸੰਧਾਰਾ ਦੇਣ ਚੱਲੇ ਹਾਂ, ਕਿਸੇ ਬੱਚੇ ਨੂੰ ਗਿਫਟ ਕਰਨਾ, ਤਾਂ ਇੰਸਟੈਡ ਆਫ ਮਤਲਬ ਸਵੀਟਸ 'ਤੇ ਜਾਂ ਹੁਣ ਮਿੱਠੇ ਦੇ ਜ਼ੋਰ ਦੇਣ 'ਤੇ, ਉਹ ਕਹਿੰਦੇ ਵੀ ਸਾਨੂੰ ਹੈਂਪਰਸ ਬਾਸਕਟ ਹਮੇਸ਼ਾ ਅਵੇਲੇਬਲ ਰੱਖਿਆ ਕਰੋ।
ਹੂੰ
ਅਤੇ ਅਸੀਂ ਰੱਖਦੇ ਹਾਂ ਫਾਈਵ ਹੰਡਰਡ ਦੀ ਰੇਂਜ 'ਚ, ਸੈਵਨ ਹੰਡਰਡ ਦੀ ਰੇਂਜ, ਥਾਊਸੈਂਡ ਰੇਂਜ ਅਤੇ ਕਸਟਮਾਈਜ਼ ਵੀ ਕਰਾ ਸਕਦੇ ਹਾਂ ਕਸਟਮਰ ਆਪਣੀ ਨੀਡ ਦੇ ਅਕੋਰਡਿੰਗ।
ਜੀ, ਆਪਣੇ ਮੁਤਾਬਿਕ ਬਣਵਾ ਸਕਦੇ ਆ, ਤੁਹਾਡੇ ਜੋ ਚੀਜ਼ਾਂ ਉਹਨਾਂ ਨੇ ਉਸ ਦੇ ਵਿੱਚ ਕਸਟਮਾਈਜ਼ ਕਰਨੀਆਂ ਰੱਖ ਸਕਦੇ ਆ।
ਹਾਂਜੀ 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 ਕਰਵਾਉਣੀ ਹੈ, ਹਾਂਜੀ ਹਾਂਜੀ ਉਹ ਐਮਟੀ ਬਾਸਕਟ ਦੇ ਪੈਸੇ ਦੇ ਕੇ ਨਾਲ ਜੋ ਚੀਜ਼ਾਂ ਨੂੰ ਐਜ਼ ਪਰ ਪੋਕਟ ਅਲਾਉਜ਼ ਅਤੇ ਉਹ ਕਰ ਸਕਦੇ ਹੈਗੇ। ਹਾਂਜੀ
ਹੂੰ ਤਾਂ ਪੂਰੀ ਕਸਟਮਰ ਨੂੰ ਪੂਰੀ ਖੁੱਲ੍ਹ ਹੈ ਕਿ ਆਪਣਾ ਗਿਫਟ ਖੁਦ ਤਿਆਰ ਕਰ ਸਕਦੇ ਆ।
ਹਾਂਜੀ ਖੁਦ ਤਿਆਰ ਕਰੋ ਜੀ, ਅਸੀਂ ਆਪਣੀ ਬ੍ਰਾਂਡਿੰਗ, ਰੀਬਨ, ਜੋ ਪੈਕਿੰਗ ਹੈ ਉਹ ਫ੍ਰੀ ਕਰਕੇ ਦੇਵਾਂਗੇ।
ਲਓ ਜੀ, ਆਹ ਬਣ ਗਈ ਗੱਲ ਜੀ। ਦੇਖੋ, ਆਹ ਹੈ ਮੁਕਤਾ ਬੇਕਰਸ kurali ਵਾਲਿਆਂ ਦਾ ਖਾਸ। ਦੇਖੋ, ਤੁਸੀਂ ਦੇਖ ਸਕਦੇ ਹੋ ਗਿਫਟ ਹੈਂਪਰਸ ਹੈ, ਸਾਰਾ ਸਾਲ ਇਹਨਾਂ ਕੋਲ ਅਵੇਲੇਬਲ ਹੈ ਔਰ ਤੁਸੀਂ ਇਹਨਾਂ ਨੂੰ ਕਸਟਮਾਈਜ਼ ਕਰਾ ਸਕਦੇ ਹੋ, ਆਪਣੇ ਮੁਤਾਬਿਕ ਤਿਆਰ ਕਰਵਾ ਸਕਦੇ ਹੋ। ਇਹ ਬਹੁਤ ਵੱਡੀ ਗੱਲ ਹੈ ਜੀ। ਹੁਣ ਗੱਲ ਕਰਾਂਗੇ shakes ਦੀ ਇਹਨਾਂ ਦੀ ਜੀ। cakes ਦੀ ਗੱਲ ਰਹਿੰਦੀ ਹਜੇ ਕੋਈ? ਦੇਖੋ ਜੇ ਰਹਿੰਦੀ ਹੈ ਤਾਂ।
ਨਹੀਂ ਜੀ, ਹਾਂਜੀ, ਇੱਕ ਇੱਕ ਇਹ ਇਹ ਡਾਰਕ ਚਾਕਲੇਟ cake ਹੈਗਾ ਜੀ ਸਾਡਾ, ਇਹ ਵੀ ਹਾਰਟ ਸ਼ੇਪ ਦੇ ਵਿੱਚ ਹੈ।
ਹਾਂਜੀ ਜੀ। ਹੂੰ
ਅਤੇ ਵੈਸੇ ਮਤਲਬ ਜਿਹੜਾ ਸਾਡਾ ਟਰਫਲ cake ਹੈ, ਉਹ ਕਸਟਮਰਸ ਨੂੰ ਪਤਾ ਸਾਡਾ one of the hot selling cakes ਹੈ ਜੀ।
ਜੀ ਜੀ।
ਅਤੇ because ਅਸੀਂ ਟਰਫਲ ਦੇ ਵਿੱਚ ਵੀ ਜਿਹੜਾ ਪਿਓਰ ਚਾਕਲੇਟ ਹੈ, ਉਹਦੇ ਵਿੱਚ ਅਸੀਂ ਫੁੱਲ ਹੈਲਦੀ ਅਤੇ ਮਤਲਬ ਟੋਪ ਕੁਆਲਿਟੀ ਦੇ ਇੰਗਰੀਡੀਅੰਟਸ ਯੂਜ਼ ਕਰਦੇ ਹਾਂ। ਸੋ ਸਾਡੀ ਜੋ ਟਰਫਲ ਹੈ, ਇਹ ਕਸਟਮਰ ਮਤਲਬ ਉਂਗਲੀ ਲਾ ਕੇ, ਜਿਹਨੂੰ ਕਹਿੰਦੇ ਵੀ ਚੱਟਣ ਨੂੰ ਜਾਂਦਾ ਹੈ।
ਹੂੰ
<laughs> ਹਾਂਜੀ, ਅਤੇ ਮਤਲਬ ਇਹ ਸਾਡੇ ਟਰਫਲ cake ਦੀ ਕੁਆਲਿਟੀ ਹੁੰਦੀ ਹੈ।
ਆਹਾਂ
ਸੋ ਇਹ ਵੀ ਹਾਰਟ ਸ਼ੇਪ cake ਮਤਲਬ ਕਿਸੇ ਵੀ ਐਨੀਵਰਸਰੀ ਲਈ, ਮੈਰਿਜ ਸੈਲੀਬ੍ਰੇਸ਼ਨ ਲਈ ਤੁਸੀਂ ਚਾਹੁੰਦੇ ਹੋ ਤਾਂ ਇਹ cake ਬਹੁਤ ਅੱਛਾ ਹੈ ਮੌਕੇ ਦੇ ਹਿਸਾਬ ਨਾਲ।
ਹੂੰ ਹੂੰ ਦੇਖੋ ਜੀ, cakes ਦੀ ਦੁਨੀਆ ਦੇ ਵਿੱਚ ਛਾਏ ਹੋਏ ਹੈ number one name, not in Kurali, I'm talking about the region, ਪੂਰੇ ਰੀਜਨ ਦੇ ਵਿੱਚ। ਖਾਸ ਤੌਰ ਤੇ ਮੈਂ ਚੰਡੀਗੜ੍ਹ ਵਾਲੇ ਵਾਲਿਆਂ ਨੂੰ ਹਮੇਸ਼ਾ ਇਨਵਾਈਟ ਕਰਦਾ ਹੁੰਦਾ ਕਿ ਇਸ ਦੁਕਾਨ, ਜਿਹੜੀ ਕੋਈ ਖਾਸ ਦੁਕਾਨ ਹੁੰਦੀ ਨਾ ਸਾਡੇ Punjab ਦੀ, ਉੱਥੇ ਮੈਂ ਚੰਡੀਗੜ੍ਹ ਵਾਲਿਆਂ ਨੂੰ ਜ਼ਰੂਰ ਇਨਵਾਈਟ ਕਰਦਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਸ਼ੋਰੂਮਸ ਦੇ ਰੈਂਟ ਪੈ ਕੇ, ਕਿਰਾਏ ਪੈ ਕੇ ਚੀਜ਼ ਦਾ ਰੇਟ ਦੁੱਗਣਾ ਚੌਗਣਾ, ਫਾਈਵ ਫੋਲਡਸ, ਟੈਨ ਫੋਲਡਸ ਤੱਕ ਚਲਾ ਜਾਂਦਾ ਹੈ। ਲੇਕਿਨ ਤੁਹਾਨੂੰ ਸਾਡੇ ਪੁਰਾਣੇ ਸ਼ਹਿਰਾਂ ਦੇ ਵਿੱਚ ਚੀਜ਼ਾਂ ਉਸ ਤੋਂ ਕਿਤੇ ਸਸਤੀਆਂ ਮਿਲਦੀਆਂ। ਇਸ ਬਾਰੇ ਤੁਸੀਂ ਕੀ ਕਹਿੰਦੇ ਜੀ? ਮੈਂ ਸਹੀ ਗੱਲ ਕਹੀ ਨਾ ਜੀ?
ਬਿਲਕੁਲ ਸਹੀ ਗੱਲ ਕਹੀ ਸਰ। ਦੇਖੋ, ਜਦੋਂ ਮਤਲਬ ਇੱਕ ਆਪਾਂ ਇੰਗਰੀਡੀਅੰਟਸ ਬਣਾ ਕੇ ਕੋਈ ਰੋਅ ਮਟੀਰੀਅਲ ਯੂਜ਼ ਕਰਦੇ ਹਾਂ, ਉਹਦੀ ਕੋਸਟਿੰਗ ਸਪਲਾਇਰ ਤੋਂ ਤਾਂ ਸੇਮ ਹੀ ਆ ਰਹੀ ਹੈ ਨਾ।
ਹੂੰ
ਬਟ ਅਸੀਂ ਸਾਨੂੰ ਕੀ ਹੈ ਵੀ ਸਾਡੀ ਦੁਕਾਨਾਂ ਆਪਣੀਆਂ ਅਤੇ ਉਸ ਕਰਕੇ ਸਾਨੂੰ ਖਰਚੇ ਘੱਟ ਹੈ, ਤਾਂ ਅਸੀਂ ਉਸ ਕਰਕੇ ਮਿਨੀਮਮ ਮਾਰਜਨ ਰੱਖਿਆ ਹੋਇਆ ਕਿ ਕਸਟਮਰ 'ਤੇ ਬੋਝ ਘੱਟ ਪੈਂਦਾ, ਅਤੇ ਉਸ ਦੇ ਵਿੱਚ ਅਸੀਂ ਐਗਲੈਸ ਵੀ ਦੇ ਰਹੇ ਹਾਂ, ਬੈਸਟ ਕੁਆਲਿਟੀ ਦੇ ਰਹੇ ਹਾਂ।
ਹੂੰ ਜੀ। ਹੂੰ
ਬਟ ਹੁਣ ਜੇ ਤੁਸੀਂ ਚੰਡੀਗੜ੍ਹ ਚੱਲ ਜਾਓਗੇ, ਇੱਕ ਦਸ ਬਾਈ ਵੀਹ ਦੀ ਬੂਥ ਦਾ ਕਿਰਾਇਆ ਹੀ ਦੋ ਲੱਖ ਰੁਪਏ ਹੈ।
ਹੂੰ
ਉਹ ਦੋ ਲੱਖ ਰੁਪਏ ਦਾ ਬੋਝ ਕਸਟਮਰ ਦੀ ਪੋਕਟ 'ਤੇ ਹੀ ਆ ਰਿਹਾ।
ਹੂੰ
ਤਾਂ ਉਹੀ ਜਿਹੜੀ ਚੀਜ਼ ਅਸੀਂ ਪੰਜ ਸੌ 'ਚ ਦੇ ਦੇਣੀ ਆ, ਉੱਥੇ ਤੁਸੀਂ ਅੱਠ ਸੌ ਨੌ ਸੌ ਦੀ ਖੁਦ ਲਓਗੇ ਸਰ।
ਲਓ ਜੀ, ਗੱਲ ਕਰਾਂਗਾ ਮੈਂ ਉਹਨਾਂ ਲੋਕਾਂ ਦੇ ਨਾਲ ਜਿਹੜੇ ਚੰਡੀਗੜ੍ਹ 'ਚ ਰਹਿ ਰਹੇ ਹੈ, ਉਹਨਾਂ ਦਾ ਪਿਛੋਕੜ Punjab ਦਾ ਹੈ, ਉਹ ਜ਼ਰੂਰ kurali ਦੇ ਵਿੱਚ ਹਾਲਟ ਜ਼ਰੂਰ ਲਗਾਉਣ, ਕਿਉਂਕਿ Punjab ਦਾ ਜਿਹੜਾ ਬਿਜ਼ਨਸ ਹੈ ਜੀ, ਉਸ ਨੂੰ ਅਸੀਂ ਪ੍ਰਮੋਟ ਕਰਨਾ ਹੈ ਔਰ ਸਭ ਤੋਂ ਵਧੀਆ ਗੱਲ ਹੈ ਕਿ ਪਾਕਟ ਫਰੈਂਡਲੀ ਵੀ ਰਹੇਗਾ।
ਤੁਹਾਡੇ ਲਈ ਬਹੁਤ ਬੈਨੀਫਿਟ ਰਹੇਗਾ। ਪੂਰਾ ਜਿਹੜਾ ਵਿਊ ਦਿਖਾ ਰਹੇ ਤੁਹਾਨੂੰ ਮੁਕਤਾ ਬੇਕਰਸ ਦਾ, ਔਰ ਇਹ ਤੁਹਾਡੇ ਬੈਨੀਫਿਟ ਦੇ ਲਈ ਹੈ। ਛੋਟੀਆਂ ਦੁਕਾਨਾਂ ਛੋਟੇ ਸ਼ਹਿਰਾਂ ਦੇ ਵਿੱਚ ਵੱਡੇ ਕੰਮ ਕਰ ਰਹੀਆਂ। ਇਸ ਬਿਜ਼ਨਸ ਨੂੰ, ਮੁਕਤਾ ਬੇਕਰਸ ਨੂੰ ਦੋਨਾਂ ਭਰਾਵਾਂ ਨੇ ਸੰਭਾਲਿਆ ਹੋਇਆ ਹੈ। ਭਰਾਵਾਂ ਦੀ ਜੋੜੀ ਜਿੱਥੇ ਹੁੰਦੀ ਹੈ ਨਾ ਜੀ, ਮਜ਼ਾ ਆ ਜਾਂਦਾ ਦੇਖ ਕੇ ਉੱਥੇ। ਆਪਾਂ ਗੱਲਬਾਤ ਕਰਦੇ ਹਾਂ, ਦੂਸਰੇ ਬ੍ਰਦਰ ਵੀ ਹੈ ਜੀ ਇਹਨਾਂ ਦੇ, ਔਰ ਦੋਨਾਂ ਨੇ ਜਿਹੜਾ ਹੈ ਇਸ ਨੂੰ ਚਲਾਇਆ ਹੋਇਆ ਜੀ। ਕੀ ਨਾਮ ਹੈ ਸਰ ਤੁਹਾਡਾ ਜੀ?
ਅਰੁਣ ਗੌਤਮ ਜੀ।
ਅ, ਅਰੁਣ ਜੀ ਔਰ ਸਮਿਕਸ ਜੀ, ਤੁਹਾਨੂੰ ਦੋਨਾਂ ਨੂੰ ਦੇਖ ਕੇ ਮਜ਼ਾ ਆ ਜਾਂਦਾ ਜੀ।
ਹਾਂਜੀ ਹਾਂਜੀ
ਬਹੁਤ ਅੱਛਾ, ਬਹੁਤ ਵਧੀਆ ਤੁਸੀਂ ਬਿਜ਼ਨਸ ਸੈਟਅਪ ਕੀਤਾ ਹੋਇਆ ਜੀ। ਬਹੁਤ really I congratulate both of you.
Thank you sir, thank you.
ਔਰ ਸਾਨੂੰ ਮਾਣ ਵੀ ਹੈ ਜੀ, ਜਿੱਥੇ ਦੋ ਭਰਾ ਜਿਹੜੇ ਹੈ ਮਿਲ ਕੇ ਕੰਮ ਕਰ ਰਹੇ ਹੈ ਤੇ ਸ਼ਾਨਦਾਰ ਕੰਮ ਕਰ ਰਹੇ ਹੈ। ਮੈਂ ਅਕਸਰ ਕਹਿੰਦਾ ਹੁੰਦਾ ਕਿ ਇੱਕ ਤੇ ਇੱਕ ਗਿਆਰਾਂ ਨਹੀਂ ਹੈ, ਇੱਕ ਤੇ ਇੱਕ ਇੱਕ, ਇੱਕ ਤੇ ਇੱਕ ਇੱਕ, ਇੱਕ ਮਿੱਕ, ਇੱਕ ਤੇ ਇੱਕ ਇੱਕ। ਆ ਹੈ ਜੀ ਗੱਲ। ਕਰਿਓ ਤੁਸੀਂ ਕਮੈਂਟ ਸਬਸਕ੍ਰਾਈਬਰ ਜਿਹੜੇ ਇਸ ਵਲੌਗ ਨੂੰ ਦੇਖ ਰਹੇ ਨੇ। ਇੱਕ ਤੇ ਇੱਕ ਗਿਆਰਾਂ ਤਾਕਤ ਲਈ ਕਹਿ ਦਿੰਦੇ ਆਪਾਂ, ਲੇਕਿਨ ਅਸਲ ਗੱਲ ਹੈ ਕਿ ਇਹ ਦੋਨੋਂ ਬ੍ਰਦਰ ਜਿਹੜੇ ਹੈ ਇੱਕ ਤੇ ਇੱਕ ਇੱਕ ਮਿੱਕ ਹੈ। ਇਹ ਹੈ ਗੱਲ ਜੀ। ਬਹੁਤ ਪੁਰਾਣੀ ਅ, ਜਿਹੜੀ ਹੈ ਇਹਨਾਂ ਦੀ ਸ਼ਾਪ ਹੈ, ਬਹੁਤ ਟ੍ਰੈਡੀਸ਼ਨਲ ਕੰਮ ਹੈ ਔਰ ਫੈਮਿਲੀ ਦੀ ਜਿਹੜੀ ਲੈਗੇਸੀ ਨੂੰ ਕੈਰੀ ਫਾਰਵਰਡ ਕਰ ਰਹੇ ਨੇ ਜੀ। ਹੁਣ ਬਣੇ ਰਹੋ ਅਖੀਰ ਤੱਕ, ਹਜੇ ਕੁਝ ਹੈ, ਪਿਕਚਰ ਅਭੀ ਬਾਕੀ ਹੈ। ਹਾਂਜੀ ਸਰ, ਕੀ ਕੁਛ ਹੈ ਜੀ, ਹੁਣ ਕੀ ਦਿਖਾਓਗੇ ਜੀ?
ਸਰ, ਹੁਣ ਜਿਵੇਂ ਪਹਿਲਾਂ ਤੁਹਾਨੂੰ ਮੈਂ cakes ਦਾ ਸਾਰਾ ਮਤਲਬ ਜਿਹੜਾ ਸਾਡਾ ਵਰਕ ਪ੍ਰੋਫਾਈਲ ਹੈ ਤੇ ਸਪੈਸ਼ਲਾਈਜੇਸ਼ਨ cakes ਦੀ ਹੈਗੀ ਹੈ, ਉਹ ਮੈਂ ਤੁਹਾਨੂੰ ਸਭ ਦਿਖਾ ਚੁੱਕਿਆ।
ਹੂੰ ਜੀ।
ਪਰ ਇੱਕ ਉਹਦੇ ਵਿੱਚ ਕੀ ਚੀਜ਼ ਹੁੰਦੀ ਸੀ ਸਰ, ਜਿਵੇਂ ਸਾਡਾ cakes ਦਾ ਜਿਹੜਾ ਕੰਮ ਹੈ ਉਹ ਮਤਲਬ ਓਵਰਸ਼ੈਡੋ ਕਰ ਦਿੰਦਾ ਸੀਗਾ ਸਾਡੇ ਸਨੈਕਸ ਦੇ ਸੈਗਮੈਂਟ ਨੂੰ, ਤੇ ਕਸਟਮਰ ਅੱਜ ਤੱਕ ਖੁਦ ਜਾਣ ਹੀ ਨਹੀਂ ਪਾਏ ਸੀਗੇ ਵੀ ਸਾਡੇ ਕੋਲ ਸਨੈਕਸ ਵੀ ਅਵੇਲੇਬਲ ਹੁੰਦੇ ਆ, ਜਿਹਦੇ ਵਿੱਚ ਸਾਡੇ ਕੋਲ ਬਰਗਰਸ ਹੋ ਗਏ, ਮਤਲਬ ਕਾਠੀ ਰੋਲਸ ਹੋ ਗਏ, ਫਰਾਈਜ਼ ਹੋ ਗਈਆਂ, ਪੀਜ਼ਾਜ਼ ਹੋ ਗਏ, shakes ਹੋ ਗਏ ਚਾਰ ਪੰਜ ਤਰ੍ਹਾਂ ਦੇ, ਬਰਾਊਨੀਜ਼ ਹੋ ਗਈਆਂ, ਚਾਕਲੇਟ ਬਰਾਊਨੀਜ਼, ਨਿਊਟੈਲਾ ਬਰਾਊਨੀਜ਼ ਹੋ ਗਈਆਂ, ਤੇ ਹੋਰ ਵੀ ਤਰ੍ਹਾਂ ਦੇ ਸਨੈਕਸ ਹੈਗੇ ਸਾਡੇ ਕੋਲ ਅਵੇਲੇਬਲ ਹੁੰਦੇ ਆ।
ਹੂੰ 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 ਹੂੰ
ਸੋ ਅੱਜ ਮੈਂ ਚਾਹੁੰਦਾ ਸੀ ਕਿ ਤੁਹਾਡੇ ਮਾਧਿਅਮ ਰਾਹੀਂ ਮੈਂ ਸਨੈਕਸ ਬਾਰੇ ਵੀ ਕਸਟਮਰਸ ਨੂੰ ਦੱਸਾਂ ਕਿ ਜੋ ਉਹ ਹਾਈਵੇ ਤੋਂ ਚੱਲਦੇ ਆ ਰੋਪੜ ਮੋਰਿੰਡੇ ਤੋਂ, ਤਾਂ ਸਾਡੇ ਕੋਲੋਂ ਪ੍ਰੀ ਆਰਡਰ ਕਰ ਸਕਦੇ ਆ, ਤਾਂ ਕਿ ਇਹ ਉਹਨਾਂ ਨੂੰ ਟਾਈਮ ਵੇਸਟ ਨਾ ਹੋਵੇ।
ਹੂੰ
ਚੰਡੀਗੜ੍ਹ ਜਾ ਰਹੇ ਆ ਜਾਂ ਕਿਤੇ ਪੰਜਾਹ ਸੱਠ ਕਿਲੋਮੀਟਰ ਸਟ੍ਰੈਚ 'ਤੇ ਜਾਣਾ ਹੈਗਾ, ਤਾਂ ਸਾਨੂੰ ਆਰਡਰ ਕਰੋ, ਉਹਨਾਂ ਦੇ ਆਉਣ ਤੋਂ ਪਹਿਲਾਂ ਸਾਡੇ ਡੋਰ ਸਟੈਪ 'ਤੇ ਸਨੈਕਸ ਰੈਡੀ ਹੋਣਗੇ।
ਪੂਰਾ ਡਰਾਈਵ ਥਰੂ ਬਣਾਤਾ ਤੁਸੀਂ ਵੀ।
ਹਾਂਜੀ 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 ਕਹਿ ਸਕਦੇ ਹਾਂ।
ਹੂੰ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਆਹ ਲਓ ਜੀ, ਆਹ ਗੱਲ ਸੁਣ ਲਿਓ ਧਿਆਨ ਨਾਲ, ਇਹਨਾਂ ਦੇ ਟੈਲੀਫੋਨ ਨੰਬਰਸ ਨੋਟ ਕਰ ਲਿਓ ਪ੍ਰੀ ਆਰਡਰਸ ਦੇ ਲਈ। ਰੋਪੜ ਵਾਲੇ ਖਾਸ ਤੌਰ ਤੇ ਮੈਂ ਕਹੂੰਗਾ, ਕਿਉਂਕਿ ਮੈਂ ਰੋਪੜ ਸ਼ਹਿਰ ਨੂੰ ਬਿਲੋਂਗ ਕਰਦਾ, ਪ੍ਰੀ ਆਰਡਰਸ ਦੇ ਲਈ ਫੋਨ ਕਰ ਦਿਓ ਬਸ ਇਹਨਾਂ ਨੂੰ। ਰੋਪੜ ਤੋਂ ਚੱਲੇ ਤੁਸੀਂ, ਫੋਨ ਕਰ ਦਿੱਤਾ ਔਰ ਆਰਡਰ ਤੁਹਾਡਾ ਤਿਆਰ ਹੈ, ਟਾਈਮ ਸੇਵ ਹੋ ਜਾਏਗਾ। ਬਿਲਕੁਲ ਡਰਾਈਵ ਥਰੂ ਤੋਂ ਵੀ ਬੈਸਟ ਸਰਵਿਸ ਦੇ ਰਹੇ ਹੈ ਮੁਕਤਾ ਬੇਕਰਸ ਵਾਲੇ। ਟੈਲੀਫੋਨ ਨੰਬਰ ਸੁਣ ਲਿਓ ਪ੍ਰੀ ਆਰਡਰਸ ਦੇ ਲਈ, ਜਰਾ ਧਿਆਨ ਨਾਲ ਨੋਟ ਕਰ ਲਿਓ ਜੀ।
ਟੈਲੀਫੋਨ ਨੰਬਰ ਹੈਗਾ ਜੀ double nine triple eight seven double zero five one. ਮੈਂ ਇੱਕ ਵਾਰ ਫੇਰ ਰਿਪੀਟ ਕਰ ਦਿੰਦਾ, double nine triple eight seven double zero five one. ਬਹੁਤ ਸੌਖਾ ਨੰਬਰ ਹੈਗਾ, ਸਿਰਫ ਤੁਸੀਂ ਜਾਣ ਲੱਗੇ ਬੈਲ ਕਰਨੀ ਹੈ। ਸਾਨੂੰ ਕਈ ਕਸਟਮਰ ਕਰਦੇ ਵੀ ਹੈ, ਤੇ ਬਸ ਉੱਥੋਂ ਚੱਲਣ ਲੱਗੇ ਰੋਪੜ ਮੋਰਿੰਡੇ ਤੋਂ, ਚਮਕੌਰ ਸਾਹਿਬ ਤੋਂ, ਅਨੰਦਪੁਰ ਸਾਹਿਬ ਤੋਂ, ਤੁਸੀਂ ਕਿਤੋਂ ਵੀ ਕਾਲ ਕਰਨੀ ਹੈ, ਤੁਹਾਡੇ ਆਉਣ ਤੋਂ ਪਹਿਲਾਂ ਸਨੈਕਸ ਤਿਆਰ ਹੋਣਗੇ। ਤੇ ਜਿਹਦੇ ਵਿੱਚੋਂ ਮੈਂ ਕੁਛ ਤੁਹਾਨੂੰ ਚੀਜ਼ਾਂ ਦਿਖਾਉਣਾ ਵੀ ਚਾਹਣਗੀਆਂ, ਤੇ ਜੋ ਸਾਡੇ ਮਤਲਬ ਹੌਟ ਸੈਲਿੰਗ ਹੈਗੇ ਆ, ਤੇ ਜਿਹਦੇ ਵਿੱਚੋਂ ਸਰ ਮੈਂ ਤੁਹਾਨੂੰ ਪਹਿਲਾਂ ਦਿਖਾਉਂਦਾ ਜੀ, ਸਭ ਤੋਂ ਪਹਿਲਾਂ ਸਾਡਾ ਪਨੀਰ ਟਿੱਕਾ ਰੋਲ।
ਜੀ। ਲਓ ਜੀ, ਕਮਾਲ ਹੈ।
ਇਹ ਪਨੀਰ ਟਿੱਕਾ ਰੋਲ ਸਾਡਾ ਮਤਲਬ ਕਸਟਮਰਸ ਬਹੁਤ ਪਸੰਦ ਕਰਦੇ ਆ।
ਗੁੱਡ ਜੀ।
ਪਨੀਰ ਟਿੱਕਾ ਰੋਲ ਇਹ ਟੋਟਲੀ ਮਤਲਬ ਆਪਣਾ ਮਿਓਨੀਜ਼ ਵਗੈਰਾ ਜੋ ਵੀ ਇਹਦੇ ਵਿੱਚ ਗਾਰਲਿਕ ਸੌਸ ਪੈਂਦੀ ਹੈ, ਉਹ ਅਸੀਂ ਟੌਪ ਦੀ ਕੰਪਨੀ ਵੀਬਾ ਜਾਂ ਡੈਲ ਮੋਂਟੇ ਦੀ ਯੂਜ਼ ਕਰਦੇ ਹਾਂ ਸਰ।
ਹੂੰ
ਔਰ ਪਨੀਰ ਇਸ ਦੇ ਵਿੱਚ ਅਸੀਂ ਵੇਰਕਾ ਦਾ ਹੀ ਯੂਜ਼ ਕਰਦੇ ਹਾਂ।
ਬਿਲਕੁਲ, ਸਭ ਕੁਝ ਬ੍ਰਾਂਡਡ ਹੈ ਸਾਰਾ ਕੁਝ, ਕਮਾਲ ਹੈ।
ਹਾਂਜੀ ਹਾਂਜੀ ਸਰ। ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਿਹਾ ਸਰ ਪਨੀਰ ਟਿੱਕਾ ਬਰਗਰ।
ਹੂੰ
ਜਿਹੜਾ ਸਾਡਾ ਪਨੀਰ ਟਿੱਕਾ ਬਰਗਰ ਹੈ, ਉਹ ਵੀ ਕਸਟਮਰ ਦੀ ਮਤਲਬ ਪਸੰਦ ਹੈ ਜੀ। ਅਤੇ ਇਸ ਦੇ ਵਿੱਚ ਵੀ ਅਸੀਂ ਸੇਮ ਕੁਆਲਿਟੀ ਦੇ ਇੰਗਰੀਡੀਐਂਟਸ ਯੂਜ਼ ਕਰਦੇ ਹਾਂ ਸਰ। ਅਤੇ ਇਸ ਤੋਂ ਇਲਾਵਾ ਸਾਡੇ ਕੋਲ ਪੀਜ਼ਾਜ਼ ਹੋ ਗਏ, ਮਤਲਬ ਫਰੈਂਚ ਫਰਾਈਜ਼ ਹੋ ਗਈਆਂ ਅਤੇ spring roll, cheese corn roll, ਕਾਫੀ ਤਰ੍ਹਾਂ ਦੀ ਵਰਾਇਟੀ ਹੈਗੀ ਹੈ।
ਹੂੰ
ਅਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਸਾਡੇ ਜਿਹੜੀ ਮਤਲਬ ਦੁਕਾਨ ਦੀ ਇੱਕ ਮੋਸਟ ਫੇਵਰੇਟ ਬਣਦੀ ਜਾ ਰਹੀ ਹੈ, ਚੋਕਲੇਟ ਬਰਾਊਨੀ, ਟਰਫਲ ਬਰਾਊਨੀ।
ਜੀ। ਲਓ।
ਔਰ ਟਰਫਲ ਬਰਾਊਨੀ ਮਤਲਬ ਬਹੁਤ ਘੱਟ ਹੁੰਦਾ ਹੈ ਕਿ ਮਤਲਬ KURALI ਵਰਗੇ ਸ਼ਹਿਰ 'ਚ ਕਹਿ ਸਕਦੇ ਹੋ ਜਿੱਥੇ ਆਬਾਦੀ ਬਹੁਤ ਘੱਟ ਹੈ ਅਤੇ ਇੱਥੇ ਆਪਸ਼ਨਸ ਬਰਾਊਨੀ ਦੀ ਬਿਲਕੁਲ ਨਹੀਂ ਹੁੰਦੀ ਸੀ।
ਹੂੰ ਜੀ।
ਪਰ ਅਸੀਂ ਥੋੜ੍ਹਾ ਟਰਾਈ ਕੀਤਾ ਸੀ ਕਿ ਚਲੋ ਕਸਟਮਰ ਨੂੰ ਅਸੀਂ ਸ਼ੁਰੂ ਕਰਕੇ ਦੇਖਦੇ ਹਾਂ, ਤਾਂ ਹੁਣ ਅਸੀਂ Nutella brownie, truffle brownie, even ਕਿ ਰੈੱਡ ਵ ਰੈੱਡ ਵੈਲਵਟ ਬਰਾਊਨੀ ਵੀ ਅਸੀਂ ਲਾਂਚ ਕਰ ਰਹੇ ਹਾਂ ਅਗਲੇ ਮਹੀਨੇ।
ਹੂੰ
ਅਤੇ ਸਾਡੇ ਕੋਲ ਤਿੰਨ ਚਾਰ ਤਰ੍ਹਾਂ ਦੀ ਬਰਾਊਨੀ, ਕਦੇ ਵੀ ਤੁਸੀਂ ਆ ਕੇ ਆਪਣੀ ਫੈਮਿਲੀ ਨਾਲ ਹੌਟ ਇਹਨੂੰ ਵਾਰਮ ਕਰਕੇ ਇਹਦਾ ਮਤਲਬ ਲੁਤਫ ਤੁਸੀਂ ਉਠਾ ਸਕਦੇ ਹੋ।
ਲਓ ਜੀ, ਦੇਖੋ ਜੀ, ਪੂਰਾ ਦਾ ਪੂਰਾ ਟੇਬਲ ਲੇਓਵਰ ਕਰਕੇ ਦਿਖਾ ਦਿੱਤਾ। ਆਹ ਹੈ ਪੂਰਾ ਬੜਾ ਪਿਆਰਾ ਜਿਹਾ ਬਾਕਸ ਹੈ ਇਹਨਾਂ ਦਾ ਜੀ। ਆਹ ਹੈਗੇ shakes ਇਹਨਾਂ ਦੇ। ਹੁਣ ਗੱਲ ਕਰਾਂਗੇ shakes ਦੇ ਬਾਰੇ ਵੀ ਜੀ। ਕੀ ਕਹਿੰਦੇ ਜੀ shakes ਬਾਰੇ ਜੀ?
ਹਾਂਜੀ, ਸਾਡੇ ਕੋਲ ਸਰ ਛੇ ਸੱਤ ਤਰ੍ਹਾਂ ਦੇ shakes ਮਿਲਦੇ ਆ।
ਹੂੰ
ਅਤੇ ਇਹ ਹੈਗਾ ਸਾਡਾ ਓਰੀਓ ਸ਼ੇਕ, ਸਾਡੇ ਕੋਲ ਰੈੱਡ ਵੈਲਵਟ ਸ਼ੇਕ ਹੋ ਗਿਆ, ਸਟ੍ਰਾਬੇਰੀ ਸ਼ੇਕ ਹੋ ਗਿਆ, ਬਟਰਸਕੋਚ ਸ਼ੇਕ ਹੋ ਗਿਆ, ਮੈਂਗੋ ਸ਼ੇਕ ਹੋ ਗਿਆ ਅਤੇ ਗ੍ਰੀਨ ਪਿਸਤਾ ਸ਼ੇਕ ਹੋ ਗਿਆ, ਮਿਕਸ ਫਰੂਟ ਸ਼ੇਕ ਹੋ ਗਿਆ।
ਜੀ। ਹੂੰ
ਸੋ ਇਹ ਸ਼ੇਕ ਸਾਡੇ ਕੋਲ ਸਾਰਾ ਅਵੇਲੇਬਲ ਹੁੰਦੇ ਆ, ਕਿਉਂਕਿ ਸਮਰਸ ਆ ਗਈਆਂ ਅਤੇ ਕਸਟਮਰਸ ਆ ਕੇ ਸਾਡੇ ਕੋਲ ਏ ਸੀ 'ਚ ਬੈਠ ਕੇ ਆਰਾਮ ਨਾਲ ਆਪਣੇ ਸ਼ੇਕਸ ਇੰਜੋਏ ਕਰੇ ਆਪ ਆਪਣੀ ਫੈਮਿਲੀ ਨਾਲ।
ਲਓ ਜੀ, ਦੇਖੋ ਜੀ, ਕਿਆ ਕਮਾਲ ਦੀ ਗੱਲ ਹੈ। cakes and shakes the Puri variety ਔਰ ਸਨੈਕਸ ਜਿਹੜੇ ਹੈ, ਬਰਗਰਸ ਵਗੈਰਾ, ਕਾਠੀ ਰੋਲ, ਹਰੇਕ ਚੀਜ਼ ਦੀ ਟੌਪ ਦੀ ਵੈਰਾਈਟੀ ਹੈ। ਔਰ ਖਾਸ ਤੌਰ ਤੇ ਬਰਾਊਨੀਜ਼, ਇਹ ਜਿਹੜਾ ਕੰਮ ਇੰਨਾ ਵਧੀਆ ਕੀਤਾ ਹੋਇਆ ਹੈ MUKTA BAKERS KURALI ਵਾਲਿਆਂ ਨੇ, ਮੇਰੇ ਕਹੇ ਤੇ ਮੈਂ ਰਿਕਮੈਂਡ ਕਰਦਾ, I strongly recommend not this business, this person also. ਔਰ ਇਹਨਾਂ ਦੇ ਸਮਾਨ ਤਾਂ ਵਾਕਈ ਹੋਏਗਾ ਹੋਏਗਾ ਹੀ ਵਧੀਆ। ਆਹ ਹੈ ਜੀ ਗੱਲ, ਅੱਛੇ ਲੋਕ ਅੱਛਾ ਕੰਮ ਕਰਦੇ ਹੈ, ਅੱਛੇ ਲੋਕ ਅੱਛੇ ਕਾਰੋਬਾਰ ਕਰਦੇ ਹੈ ਤੇ ਅੱਛੇ ਲੋਕਾਂ ਨੂੰ ਪਲੇਟਫਾਰਮ ਜਿਹੜਾ ਹੈ Balle Balle Films and Records ਜ਼ਰੂਰ ਦਿੰਦੀ ਹੈ ਜੀ। ਕੋਈ ਹੋਰ ਗੱਲ ਕਹਿਣਾ ਚਾਹੁੰਦੇ ਜੀ ਜਾਂਦੇ ਜਾਂਦੇ ਜੀ?
ਹਾਂਜੀ ਹਾਂਜੀ, ਬਸ ਇਹ ਕਹਿਣਾ ਚਾਹੁੰਦਾ ਵੀ ਮਤਲਬ ਹੈਲਦੀ ਖਾਓ, ਹਾਈਜੀਨਿਕ ਖਾਓ। ਜੋ ਸਾਡੀ ਐਜ਼ ਬੀਇੰਗ ਮਤਲਬ ਓਨਰ ਆਫ the stores ਇਹ ਪ੍ਰੈਫਰੈਂਸ ਰਹਿੰਦੀ ਹੈ ਕਿ ਅਸੀਂ ਆਪਣੀ ਦੇਖੋ ਸਫਾਈ ਦਾ ਅਸੀਂ ਬਹੁਤ ਧਿਆਨ ਰੱਖਦੇ ਹਾਂ, ਠੀਕ ਹੈ ਜੀ।
ਜੀ।
ਅਤੇ ਹਾਂਜੀ ਹਾਂਜੀ, ਅਤੇ ਮਤਲਬ ਅੱਜ ਕੱਲ੍ਹ ਹੈਲਦੀ ਹੀ ਲਾਈਫ ਸਟਾਈਲ ਸਾਰੇ ਚੁਣਦੇ ਆ, ਕਿਉਂਕਿ ਮਤਲਬ ਅੱਜ ਕੱਲ੍ਹ ਦਾ ਟਰੈਂਡ ਐਵੇਂ ਆ ਗਿਆ ਕਿ ਲੋਕ ਕਹਿੰਦੇ ਆ ਵੀ ਸਾਡੇ ਤੋਂ ਦੋ ਪੈਸੇ ਵੱਧ ਲੈ ਲਓ, ਪਰ ਸਾਨੂੰ ਮਤਲਬ ਚੀਜ਼ ਹੈਲਦੀ ਐਂਡ ਹਾਈਜੀਨਿਕ ਚਾਹੀਦੀ ਹੈ।
ਉਹ ਦਿਖ ਰਹੀ ਹੈ ਬਿਲਕੁਲ, ਇਹ ਕਲਾਸ ਹੈ ਤੁਹਾਡਾ। ਹੂੰ
ਸੋ ਇਸ ਗੱਲ ਕਰਕੇ ਕਹਿਣਾ ਚਾਹੂੰਗਾ ਸਾਡੀ ਸ਼ੋਪ ਨੂੰ ਜ਼ਰੂਰ ਵਿਜ਼ਿਟ ਕਰੋ। ਆਲੇ ਦੁਆਲੇ ਮਤਲਬ ਮੋਰਿੰਡਾ, ਚਮਕੌਰ ਸਾਹਿਬ, KURALI, ਖਰੜ, ਰੋਪੜ, ਅਨੰਦਪੁਰ ਸਾਹਿਬ, ਨੰਗਲ, ਅਤੇ ਇਹ ਸਾਡਾ ਸਾਰਾ ਆਪਣਾ ਇਲਾਕਾ ਹੈ, ਠੀਕ ਹੈ।
ਹੂੰ
ਅਤੇ ਇਹ ਵਧੀਆ ਚੀਜ਼, ਵਧੀਆ ਕੁਆਲਿਟੀ ਅਸੀਂ ਹਮੇਸ਼ਾ ਤੁਹਾਡੇ ਮਤਲਬ ਕੀ ਕਹਿੰਦੇ ਵੀ ਅਸੀਂ ਤਾਂ, ਮੈਂ ਤਾਂ ਮੰਨਦਾ ਕਿ ਅਸੀਂ ਤਾਂ ਚਰਨਾਂ ਦੀ ਧੂੜ ਆ ਆਪਣੇ ਕਸਟਮਰ ਦੀ।
ਤੇ ਮਤਲਬ ਜੋ ਕੁਝ ਵੀ ਅਸੀਂ ਉਹਨਾਂ ਲਈ ਹਮੇਸ਼ਾ ਕਰ ਸਕੀਏ, ਅਸੀਂ ਉਹ ਕਰਦੇ ਰਵਾਂਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬੜੇ ਭਰਾਵਾਂ ਦਾ ਕਿ ਸਾਡੇ ਨਾਲ ਹਮੇਸ਼ਾ ਆ ਕੇ ਤੁਸੀਂ ਮਤਲਬ ਸਹਿਯੋਗ ਦਿੰਦੇ ਹੋ ਤੇ ਸਾਡੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਹੋ ਤੇ ਸਾਡੇ ਨਾਲ ਗੱਲਾਂ ਕਰਕੇ ਅਸੀਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੁਹਾਡੇ ਤੋਂ। ਇਹ ਬਹੁਤ ਵੱਡੀ ਗੱਲ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਕਿੱਦਾਂ ਦਾ ਲੱਗਿਆ ਤੁਹਾਨੂੰ ਵਲੌਗ ਤੇ ਕਿੱਦਾਂ ਦੀ ਲੱਗੀ ਗੱਲਬਾਤ, ਤੁਸੀਂ ਕਮੈਂਟ ਜ਼ਰੂਰ ਕਰਿਓ। ਕੋਈ ਵੀ ਚੀਜ਼ ਦਾ ਆਰਡਰ ਦੇਣਾ ਚਾਹੁੰਦੇ ਹੋ, ਕੋਈ ਵੀ ਰੇਟਸ ਪੁੱਛਣਾ ਚਾਹੁੰਦੇ ਹੋ, ਕਿਸੇ ਪ੍ਰਕਾਰ ਦੇ ਟੈਲੀਫੋਨ ਨੰਬਰ ਇਹਨਾਂ ਨੇ ਬੋਲ ਦਿੱਤੇ ਹੈ ਔਰ ਮੈਂ ਸਟਰੋਂਗਲੀ ਫਿਰ ਰਿਕਮੈਂਡ ਕਰਾਂਗੇ ਕਿ ਇਹਨਾਂ ਦੀ ਸ਼ਾਪ ਨੂੰ ਵਿਜ਼ਿਟ ਕਰਿਓ। MUKTA bakers the cake studio, Kurali bus stand ਤੇ ਨਾਲ ਹੀ ਹੈ ਸ਼ਾਪ। ਵਿਰਸੇ ਤੇ ਵਿਰਾਸਤ ਤੇ ਵੀ ਕੰਮ ਕਰਦੇ ਆ ਤੇ ਨਾਲ ਨਾਲ ਇਸ ਤਰ੍ਹਾਂ ਦੀਆਂ ਬ੍ਰਾਂਡਿੰਗਸ ਵੀ ਕਰਦੇ ਆ, ਬੜੀਆਂ ਜੈਨੂਅਨ ਜੀਆਂ। ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ।
Thank you.